ਸਰੀ ਤੋਂ ਇੱਕ ਦਿਲ ਦਹਿਲਾ ਜਾਣ ਵਾਲੀ ਖਬਰ। ਸਰੀ ਵਿਖੇ ਲੋਹੜੀ ਵਾਲੇ ਦਿਨ ਸਿਖਰ ਦੁਪਹਿਰੇ ਇੱਕ ਨਾਮਵਰ ਕਾਰੋਬਾਰੀ, ਸਟੂਡੀਓ 12 ਅਤੇ ਐਮਪ੍ਰੈਸ ਬੈਂਕਟ ਹਾਲ ਦੇ ਮਾਲਕ ਬਿੰਦਰ ਗਰਚਾ ਨੂੰ ਸਰੀ ਵਿਖੇ 176 ਸਟਰੀਟ ਅਤੇ 35 ਐਵਨਿਊ ਤੇ ਸਰੇਆਮ ਗੋਲੀਆਂ ਮਾਰ ਕੇ ਮਾਰ ਮੁਕਾਇਆ। ਪੁਲਿਸ ਨੂੰ ਇਸ ਵਾਰਦਾਤ ਉਪਰੰਤ 189 ਸਟਰੀਟ ਅਤੇ 40 ਐਵਨਿਊ ਦੇ ਨਜ਼ਦੀਕ ਇੱਕ ਅੱਗ ਨਾਲ ਝੁਲਸੀ ਹੋਈ ਕਾਰ ਵੀ ਮਿਲੀ। ਪੁਲਿਸ ਇਸ ਕਤਲ ਦੀ ਜਾਂਚ ਵਿੱਚ ਰੁੱਝੀ ਹੋਈ ਹੈ। ਅਜੇ ਤੱਕ ਕੁਝ ਵੀ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਕਤਲ ਕਿਸੇ ਨਿੱਜੀ ਰੰਜਿਸ਼ ਸਦਕਾ ਜਾਂ ਫਿਰੌਤੀ ਦਾ ਕੋਈ ਮਾਮਲਾ ਸੀ। ਪ੍ਰਾਪਤ ਜਾਣਕਾਰੀ ਮੁਤਾਬਕ ਇਹ ਨੌਜਵਾਨ ਨਿਹਾਇਤ ਹੀ ਸ਼ਰੀਫ ਅਤੇ ਮਿਲਣਸਾਰ ਵਿਅਕਤੀ ਸੀ। ਇਸ ਭਾਈਚਾਰੇ ਵਿੱਚ ਇਸ ਵਿਅਕਤੀ ਦਾ ਬਹੁਤ ਸਤਿਕਾਰ ਸੀ। ਪੰਜਾਬੀ ਭਾਈਚਾਰੇ ਵਿੱਚ ਇਸ ਵਕਤ ਪੂਰਾ ਸਹਿਮ ਛਾਇਆ ਹੋਇਆ ਹੈ, ਕਿਉਂਕਿ ਦਿਨੋਂ ਦਿਨ ਗੋਲੀ ਚੱਲਣ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। BC ਦੀ NDP ਸਰਕਾਰ ਐਸੀਆਂ ਵਾਰਦਾਤਾਂ ਨੂੰ ਰੋਕਣ ਵਿੱਚ ਬੁਰੀ ਤਰ੍ਹਾਂ ਫੇਲ ਸਾਬਤ ਹੋ ਚੁੱਕੀ ਹੈ। BC ਵਿੱਚ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਆਮ ਲੋਕਾਂ ਦੀ ਮੰਗ ਹੈ ਕਿ BC ਦੀ NDP ਸਰਕਾਰ ਦੇ ਪ੍ਰੀਮੀਅਰ ਡੇਵਿਡ ਈਬੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਹ BC ਦੇ ਐਸੇ ਹਾਲਾਤਾਂ ਨੂੰ ਨਜਿੱਠਣ ਵਿੱਚ ਬੁਰੀ ਤਰ੍ਹਾਂ ਪਛੜ ਚੁੱਕੇ ਹਨ। BC ਦੇ ਕਾਨੂੰਨ ਦੇ ਵਿੱਚ ਵੀ ਤਬਦੀਲੀ ਹੋਣੀ ਚਾਹੀਦੀ ਹੈ। STV Surrey Paul Waraich show.